ਇਹ ਧੁੱਸੀ ਬੰਨ੍ਹ ਦੇ ਅੰਦਰ ਇਹਨਾਂ ਨੂੰ ਜ਼ਮੀਨਾਂ ਖਰੀਦਣ ਦੀ ਜ਼ਰੂਰਤ ਕੀ ਪੈ ਗਈ? ਡਿਪਾਰਟਮੈਂਟ ਦੋਸ਼ੀ ਤਾਂ ਬਣਾਉਂਦੇ ਨੇ ਕਿ 2017 ਚ ਤੇ 19 ਚ, 2017 ਤੇ 19 ਚ ਇਹਨਾਂ ਦੀ ਜ਼ਮੀਨ ਨੂੰ ਬਚਾਉਣ ਦੇ ਲਈ 1 ਕਰੋੜ 18 ਲੱਖ ਰੁਪਏ ਦੇ ਸਟੋਨ ਦੇ ਸਟੱਡ ਲੱਗੇ ਸੀ। ਇਹ ਬਾਂਹ ਮਰੋੜਨਾ ਚਾਹੁੰਦੇ ਨੇ ਕਿ ਗੋਇਲ ਸਾਹਿਬ ਦੀ ਕਿ ਮੇਰੀ ਪ੍ਰਾਪਰਟੀ ਪ੍ਰੋਟੈਕਟ, ਯਾਨੀ ਕਿ ਕਿਸਾਨ ਨੂੰ ਪ੍ਰੋਟੈਕਟ ਨਾ ਕੀਤਾ ਜਾਵੇ ਪੰਜਾਬ ਦੇ ਨੂੰ, ਪ੍ਰਤਾਪ ਬਾਜਵਾ ਦੀ ਪ੍ਰਾਪਰਟੀ ਜਿਹੜੀ ਹੈ 10 ਏਕੜ, ਉਹਨੂੰ ਪ੍ਰੋਟੈਕਟ ਕੀਤਾ ਜਾਵੇ। ਰਨਿੰਗ ਕਮੈਂਟਰੀ ਬੰਦ ਕਰਾਓ ਇਹਨਾਂ ਦੀ, ਰਨਿੰਗ ਕਮੈਂਟਰੀ ਬੰਦ ਕਰਾਓ।
ਤੁਸੀਂ ਚੇਅਰ ਨੂੰ ਐਡਰੈਸ ਕਰੋ।
ਸਪੀਕਰ ਸਾਹਿਬ।
ਬਾਜਵਾ ਸਾਹਿਬ, ਤੁਸੀਂ ਬੈਠੋ।
ਸੁਣੋ।
ਮੇਰੀ ਇੱਕ ਗੁਜ਼ਾਰਿਸ਼ ਹੈ, ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ।
ਮੈਂ ਜ਼ਮੀਨ ਲਈ, ਇੱਕ ਮਿੰਟ ਸਰ, ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸਟੈਂਪ ਡਿਊਟੀ ਲਈ ਹੈ, ਮਾਲਕਾਂ ਕੋਲ ਲਈ ਹੈ, ਕਿਸੇ ਚੋਰ ਕੋਲ ਨਹੀਂ ਲਈ। ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ, ਜਿਹੜਾ 12,000 ਕਰੋੜ ਰੁਪਈਆ ਐਕਸਾਈਜ਼ ਦਾ ਚੂਪ ਗਏ ਹੋ, ਕਦੀ ਉਹਦਾ ਵੀ ਮੈਂਸ਼ਨ ਕੀਤਾ ਹੀ? ਇੱਕ ਸਵਾ ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਪੈਸੇ ਲੈਂਦਾ ਹੈ ਐਕਸਾਈਜ਼ ਮਿਨਿਸਟਰ।
ਚਲੋ।
ਸਵਾ ਕਰੋੜ ਰੁਪਈਆ।
ਪੰਜਾਬ ਨੂੰ ਬਰਬਾਦ ਕਰਕੇ ਧੁੱਸੀ ਬੰਨਾਂ ਦੇ ਅੰਦਰ ਜ਼ਮੀਨਾਂ ਖਰੀਦਦੇ ਨੇ। ਕਿਉਂ ਖਰੀਦਦੇ ਨੇਗੇ? ਕਿਉਂਕਿ ਡੀਸਿਲਟਿੰਗ ਕਰਨੀ ਆ। ਕਿਉਂ ਖਰੀਦਦੇ ਨੇਗੇ? ਕਿਉਂਕਿ ਮਾਈਨਿੰਗ ਕਰਨੀ ਆ।
ਬਾਜਵਾ ਸਾਹਿਬ, ਬੈਠ ਜਾਓ ਹੁਣ।
ਉਹ ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ।
ਬੈਠ ਜਾਓ, ਤੁਹਾਡੀ ਜ਼ਮੀਨ ਪਤਾ।
ਗੁਰਪ੍ਰੀਤ ਜੀ, ਚੇਅਰ ਨੂੰ। ਹਰਪਾਲ ਸਿੰਘ ਚੀਮਾ ਜੀ।
ਮਾਨਯੋਗ ਸਪੀਕਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਸੁਣ ਰਿਹਾ ਸੀ ਰੰਧਾਵਾ ਸਾਹਿਬ ਤੇ ਬਾਜਵਾ ਸਾਹਿਬ ਦੀ ਕਨਵਰਸੇਸ਼ਨ।
ਉਹ ਰੰਧਾਵਾ ਸਾਹਿਬ, ਬਹਿ ਜਾਓ ਹੁਣ ਤੁਸੀਂ, ਤੁਹਾਡੀ ਗੱਲ ਆ ਗਈ ਹੈ, ਬਹਿ ਜਾਓ, ਬੈਠੋ ਪਲੀਜ਼।
ਦੇਖੋ।
ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ ਬੈਠੋ ਤੁਸੀਂ, ਬੈਠੋ ਜਰਾ। ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਤੁਹਾਡੇ ਮੰਤਰੀ ਜੀ ਖੜੇ ਆ, ਬੈਠੋ ਤੁਸੀਂ, ਬੈਠੋ ਮੰਤਰੀ ਜੀ, ਬੈਠੋ ਤੁਸੀਂ। You have taken your 5 minutes, 5 minute ਤੁਹਾਡੇ ਹੋ ਗਏ, ਬੈਠੋ। ਹਾਂ ਮੰਤਰੀ ਜੀ, ਬੋਲੋ, ਬੋਲੋ, ਚਲੋ।
ਮੈਂ ਦੇਖ ਰਿਹਾ ਸੀਗਾ ਕਿ ਬਾਜਵਾ ਸਾਹਿਬ ਹਰ ਇੱਕ ਗੱਲ ਦੇ ਅੰਦਰ ਕਦੇ ਹਾਊਸ ਕਮੇਟੀ ਬਣਾਉਣ ਦੀ ਗੱਲ ਕਰਦੇ ਨੇਗੇ, ਕਦੇ ਗੋਇਲ ਸਾਹਿਬ ਦੇ ਰਿਜ਼ਾਈਨ ਦੀ ਗੱਲ ਕਰਦੇ ਨੇਗੇ, ਕਦੇ ਕਦੇ ਕੰਮ ਨਹੀਂ ਹੋਇਆ। ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹਨਾਂ ਦੀ ਪਿੰਡ ਫੁੱਲੜਾ 'ਚ, ਮੈਨੂੰ ਕਰੈਕਟ ਕਰ ਦਿਓ ਜੇ ਮੈਂ ਗਲਤ ਹੋਇਆ, ਜਿਹੜੀ ਤੁਸੀਂ ਜ਼ਮੀਨ ਬਾਜਵਾ ਸਾਹਿਬ ਪਿੰਡ ਫੁੱਲੜਾ 'ਚ ਹੱਦਬਸਤ ਨੰਬਰ 725, ਤਹਿਸੀਲ ਜ਼ਿਲ੍ਹਾ ਗੁਰਦਾਸਪੁਰ, ਇੰਤਕਾਲ ਨੰਬਰ 2248, ਬਰੂਆ ਵਸੀਕਾ ਨੰਬਰ 561, ਮਿਤੀ 15/7/25, ਬਦਲੇ 5,45,000 ਰੁਪਏ ਪਰਚੇਜ਼ ਕੀਤੀ ਸੀ, ਜਿਹੜੀ ਕਿ 16.10 ਮਰਲੇ ਸੀ। ਬਾਹੱਕ ਵੇਚੀ ਕਿਹਨੇ ਸੀ, ਮੈਂ ਦੱਸਦਾ, ਸ਼ਾਇਦ ਤੁਸੀਂ ਭੁੱਲ ਨਾ ਜਾਵੋ।
ਰਾਜਦੀਪ ਕੌਰ ਪਤਨੀ ਨਿਰਮਲ ਸਿੰਘ ਪੁੱਤਰ ਦੀਦਾਰ ਸਿੰਘ ਬਾਹਕ ਚਰਨਜੀਤ ਬਾਜਵਾ ਪਤਨੀ ਪ੍ਰਤਾਪ ਬਾਜਵਾ ਪੁੱਤਰ ਸਤਨਾਮ ਸਿੰਘ ਬਾਜਵਾ ਨੇ ਖੇਵਟ ਨੰਬਰ 212 ਵਿੱਚੋਂ ਰਕਬਾ 9.5 ਬੈਅ ਹੋਇਆ ਹੈ। ਦੋਨਾਂ ਦਾ ਇੰਤਕਾਲ ਕੁੱਲ 16.10 ਲੈ ਲਿਆ ਹੈ। ਉਕਤ ਰਕਬਾ, ਸਰ, ਸਪੀਕਰ ਸਾਹਿਬ, ਇੰਪੋਰਟੈਂਟ ਗੱਲ ਆ, ਉਕਤ ਰਕਬਾ ਬਿਆਸ ਦਰਿਆ ਦੇ ਨਾਲ ਧੁੱਸੀ ਬੰਨ੍ਹ ਦੇ ਅੰਦਰ ਪੈਂਦਾ ਹੈ। ਧੁੱਸੀ ਬੰਨ੍ਹ ਦੇ ਅੰਦਰ ਪੈਂਦਾ। 2.25 ਏਕੜ ਜ਼ਮੀਨ ਗਰੀਬ ਕਿਸਾਨ ਤੋਂ ਜਿਹੜੀ ਧੁੱਸੀ ਬੰਨ੍ਹ ਦੇ ਅੰਦਰ, ਇਹਨਾਂ ਨੂੰ ਖਰੀਦਣ ਦੀ ਕੀ ਜ਼ਰੂਰਤ ਪੈ ਗਈ 2025 ਚ? ਮੈਂ ਦੱਸਦਾ, ਦੱਸਦਾ, ਇੱਕ ਮਿੰਟ ਚੁੱਪ ਕਰੋ ਹੁਣ, ਬਹਿ ਜਾਓ।
ਬਾਜਵਾ ਜੀ, ਇਹਨਾਂ ਨੂੰ ਗੱਲ ਕਰੋ, ਫਿਰ ਜਵਾਬ ਦੇ ਦਿਓ।
ਮੈਂ ਦੇ ਦੇ ਜਵਾਬ।
You will get opportunity.
Welcome your ਆਨਸਰ।
ਜਵਾਬ ਜੀ, ਗੱਲ ਕਰਨ ਦਿਓ ਜੀ। ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਸਿਰਫ ਡੇਢ ਮਹੀਨਾ ਪਹਿਲਾਂ, ਕਿਉਂਕਿ ਪਤਾ ਸੀ ਇਹਨਾਂ ਨੂੰ ਕਿ ਇਹਦੇ ਅੰਦਰ ਹੜ੍ਹ ਨਹੀਂ ਆਉਣ ਵਾਲੇ, ਇਹਦੇ ਅੰਦਰ ਰੇਤਾ ਆਉਣ ਵਾਲਾ ਗਾ, ਇਹਦੇ ਅੰਦਰ ਰੇਤ ਆਊਗਾ, ਰੇਤ ਦੀ ਮਾਈਨਿੰਗ ਕਰਾਊਂਗਾ। ਮਿਸਟਰ ਬਾਜਵਾ, ਖੜ੍ਹ ਜਾ ਇੱਕ ਮਿੰਟ, ਇੱਕ ਮਿੰਟ, ਮੈਂ ਝੂਠ ਹੀ ਬੋਲਦਾ? ਆ ਛੱਡ ਦਿਓ ਸਪੀਕਰ ਸਾਹਿਬ, ਆ ਸਪੀਕਰ ਸਾਹਿਬ ਡਿਸਆਨ ਕਰ ਦਿਓ।
ਗੱਲ ਕਰਨ ਦਿਓ, ਗੱਲ ਕਰਨ ਦਿਓ, ਤੁਸੀਂ ਜਵਾਬ ਦਿਓ।
ਪਲੀਜ਼।
ਤੁਸੀਂ ਜਵਾਬ ਦਿਓ, ਤੁਸੀਂ ਜਵਾਬ ਦਿਓ ਕੋਈ।
ਜਵਾਬ ਦੇ ਦਿਓ, ਦੇ ਦਿਓ, ਦੇ ਦਿਓ, ਦੇ ਦਿਓ, ਖੜ੍ਹ ਜਾਓ। ਇਹ ਦੇ ਦਿਓ, ਡਿਸਆਨ ਕਰ ਦਿਓ, ਦੱਸ ਦਿਓ, ਸਟੇਟਮੈਂਟ ਦੇ ਦਿਓ ਕਿ ਪਿੰਡ ਫੁੱਲੜਾ 'ਚ ਤੁਹਾਡੀ ਜ਼ਮੀਨ ਨਹੀਂ ਹੈਗੀ। ਸਟੇਟਮੈਂਟ ਦਿਓ, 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 ਤੁਹਾਡੀ ਪਤਨੀ ਨੇ ਨਹੀਂ ਖਰੀਦੀ। ਹਰ ਵਕਤ ਬੀਜੇਪੀ ਦੇ ਸਪੋਕਸਮੈਨ ਬਣੇ ਹੋਗੇ। ਚੁੱਪ ਕਰੋ।
ਇੱਕ ਮਿੰਟ, ਇੱਕ ਮਿੰਟ, ਪਲੀਜ਼।
ਬੋਲੇ ਕਿਵੇਂ?
ਹਾਊਸ ਵਿੱਚ ਮਰਿਆਦਾ ਬਣਾ ਕੇ ਰੱਖੀ ਜਾਵੇ।
ਕਰੋ ਇੱਥੇ।
ਹਾਊਸ ਵਿੱਚ ਮਰਿਆਦਾ ਬਣਾ ਕੇ ਰੱਖੀ। ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ ਮੰਤਰੀ ਜੀ। ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, you will have an opportunity to answer. Please, let him say what he's saying. ਇੱਕ ਮਿੰਟ, ਮੈਂ ਤੁਹਾਨੂੰ, ਇੱਕ ਮਿੰਟ ਬੈਠੋ, let him say. ਜੀ, ਚੀਮਾ ਜੀ।
ਸੈਕੰਡ ਪਿੰਡ ਆ, ਸੈਕੰਡ ਪਿੰਡ ਆ, ਨਹੀਂ, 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 ਸੈਕੰਡ ਪਿੰਡ ਆ ਪਸਵਲ, ਸੈਕੰਡ ਪਿੰਡ ਪਸਵਾਲ ਆ। ਪਸਵਾਲ ਦੇ ਅੰਦਰ ਇਹਨਾਂ ਨੇ ਖਰੀਦੀ ਆ ਲਗਭਗ 10 ਏਕੜ, ਠੀਕ ਆ?
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਕੁਝ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ।
ਕੰਪਲੀਟ ਸੁਣ ਲਓ ਮੇਰਾ, ਮੈਂ ਮਤਲਬ ਸੁਣ ਲਿਓ। ਉਹਦੇ ਅੰਦਰ 10 ਏਕੜ, ਇਹ ਵੀ ਬਿਆਸ ਦਰਿਆ ਦੇ ਨਾਲ ਧੁੱਸੀ ਬੰਨ੍ਹ ਦੇ ਅੰਦਰ ਪੈਂਦਾ। ਇਹ ਧੁੱਸੀ ਬੰਨ੍ਹ ਦੇ ਅੰਦਰ ਇਹਨਾਂ ਨੂੰ ਜ਼ਮੀਨਾਂ ਖਰੀਦਣ ਦੀ ਜ਼ਰੂਰਤ ਕੀ ਪੈ ਗਈ? ਫਿਰ ਗੱਲ ਸੁਣੋ ਸਪੀਕਰ ਸਾਹਿਬ, ਫਿਰ ਕਹਿੰਦੇ ਨੇ ਕਿ ਡਿਪਾਰਟਮੈਂਟ ਨੂੰ ਦੋਸ਼ੀ ਕਿਉਂ ਬਣਾਉਂਦੇ ਨੇਗੇ? ਡਿਪਾਰਟਮੈਂਟ ਦੋਸ਼ੀ ਤਾਂ ਬਣਾਉਂਦੇ ਨੇ ਕਿ 2017 ਚ ਤੇ 19 ਚ, 2017 ਤੇ 19 ਚ ਇਹਨਾਂ ਦੀ ਜ਼ਮੀਨ ਨੂੰ ਬਚਾਉਣ ਦੇ ਲਈ 1 ਕਰੋੜ 18 ਲੱਖ ਰੁਪਏ ਦੇ ਸਟੋਨ ਦੇ ਸਟੱਡ ਲੱਗੇ ਸੀਗੇ।
ਉਸ ਸਮੇਂ ਕਿਹਦੀ ਸਰਕਾਰ ਸੀ? ਤੁਹਾਡੀ ਸੀ ਜਨਾਬ। ਜਨਾਬ, ਸਾਡੀ ਸਰਕਾਰ ਤੋਂ ਲਵਾਉਣਾ ਚਾਹ ਰਹੇ ਹੋ? ਗੋਇਲ ਸਾਹਿਬ ਨੂੰ ਕੰਪੈਲ ਕਰ ਦਿਓਗੇ ਕਿ
ਚੇਅਰ ਨੂੰ ਐਡਰੈਸ ਕੀਤਾ ਜਾਵੇ, ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖਿਆ ਜਾਵੇ।
ਸਪੀਕਰ ਸਾਹਿਬ,
ਪਰਸਨਲ ਡਾਇਲੌਗ ਨਹੀਂ ਕੀਤਾ। ਜੀ।
1 ਕਰੋੜ 18 ਲੱਖ ਰੁਪਇਆ ਲਗਵਾ ਕੇ ਹੁਣ ਜਦੋਂ ਬਾਂਹ ਮਰੋੜਨ ਦੀ ਗੱਲ ਕਰਦੇ ਨੇਗੇ, ਇਹ ਬਾਂਹ ਮਰੋੜਨਾ ਚਾਹੁੰਦੇ ਨੇ ਕਿ ਗੋਇਲ ਸਾਹਿਬ ਦੀ ਕਿ ਮੇਰੀ ਪ੍ਰਾਪਰਟੀ ਪ੍ਰੋਟੈਕਟ, ਯਾਨੀ ਕਿ ਕਿਸਾਨ ਨੂੰ ਪ੍ਰੋਟੈਕਟ ਨਾ ਕੀਤਾ ਜਾਵੇ ਪੰਜਾਬ ਦੇ ਨੂੰ, ਪ੍ਰਤਾਪ ਬਾਜਵਾ ਦੀ ਪ੍ਰਾਪਰਟੀ ਜਿਹੜੀ ਹੈ 10 ਏਕੜ, ਉਹਨੂੰ ਪ੍ਰੋਟੈਕਟ ਕੀਤਾ ਜਾਵੇ, ਉਹਨੂੰ ਪ੍ਰੋਟੈਕਟ ਕੀਤਾ ਜਾਵੇ, ਨਾ ਕਿ ਪੰਜਾਬ ਦੇ ਕਿਸਾਨ ਨੂੰ ਪ੍ਰੋਟੈਕਟ ਕੀਤਾ ਜਾਵੇ। ਇਹ ਚਿਹਰਾ ਤੁਹਾਡਾ, ਇਹ ਚਿਹਰਾ ਗਾ ਪੰਜਾਬ ਦੇ ਲੋਕਾਂ ਦੇ ਸਾਹਮਣੇ। ਤੁਸੀਂ ਆਪਣੀ 10 ਏਕੜ ਜ਼ਮੀਨ, ਜਿਹਨੂੰ ਤੁਸੀਂ ਆਪਣੀ ਰਿਟਰਨ ਦੇ ਅੰਦਰ 25 ਲੱਖ ਦੀ ਦਿਖਾਇਆਗਾ, ਉਹਦੇ ਉੱਤੇ 1 ਕਰੋੜ 18 ਲੱਖ ਰੁਪਈਆ ਪ੍ਰੋਟੈਕਸ਼ਨ ਕਰਨ ਦੀ ਤੁਸੀਂ ਸਟੰਟ ਲਵਾਉਂਦੇ ਹੋ ਤੇ ਗੱਲਾਂ ਕਰਦੇ ਹੋ ਤੁਸੀਂ ਇੱਥੇ ਕਿਸਾਨ ਦੀਆਂ। ਇਹਦਾ ਮਤਲਬ ਤੁਸੀਂ ਜਿੰਨੇ ਮੈਂਬਰ ਸਾਹਿਬਾਨ ਤੁਹਾਡੇ ਬੋਲਦੇ ਨੇ, ਹਰ ਸਮੇਂ ਕਹਿੰਦੇ ਨੇ 12,000 ਕਰੋੜ ਰੁਪਇਆ, ਹੁਣ ਕਹਿੰਦੇ 12,000 ਕਰੋੜ ਰੁਪਇਆ।
ਮੌਕਾ ਮਿਲੂਗਾ।
ਅਸੀਂ ਤਾਂ ਔਨ ਬਿਹਾਫ ਆਫ ਬੀਜੇਪੀ ਗੱਲ ਕਰਦੇ ਆ। ਮੇਰਾ ਕਹਿਣ ਦਾ ਭਾਵ, ਸਪੀਕਰ ਸਾਹਿਬ, ਇੱਕ ਮਿੰਟ, ਰਨਿੰਗ ਕਮੈਂਟਰੀ ਬੰਦ ਕਰਾਓ ਇਹਨਾਂ ਦੀ, ਰਨਿੰਗ ਕਮੈਂਟਰੀ ਬੰਦ ਕਰਾਓ।
ਤੁਸੀਂ ਚੇਅਰ ਨੂੰ ਐਡਰੈਸ ਕਰੋ।
ਸਪੀਕਰ ਸਾਹਿਬ।
ਬਾਜਵਾ ਸਾਹਿਬ, ਤੁਸੀਂ ਬੈਠੋ।
ਸੁਣੋ।
ਮੇਰੀ ਇੱਕ ਗੁਜ਼ਾਰਿਸ਼ ਹੈ, ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ। ਹਰੇਕ, ਬਾਜਵਾ ਸਾਹਿਬ, ਤੁਹਾਨੂੰ ਪੂਰਾ ਮੌਕਾ ਮਿਲੂਗਾ, ਤੁਹਾਨੂੰ ਮੌਕਾ ਮਿਲੂਗਾ, let him complete his.
Yes.
ਦੱਸੋ ਜੀ, ਤੁਸੀਂ ਆਪਦੀ ਗੱਲ ਕੰਪਲੀਟ ਕਰੋ।
ਮੈਂ ਇਹ ਗੱਲ ਕਹਿਣੀ ਚਾਹੁੰਦਾਗਾ ਕਿ ਹਰ ਗੱਲ ਤੇ ਨੁਕਸ ਕੱਢਦੇ ਨੇਗੇ, ਹਰ ਗੱਲ ਤੇ ਸਾਡਾ ਪੋਜ਼ਿਟਿਵ ਕਮੈਂਟ ਕਰਨ ਦੀ ਬਜਾਏ ਨੈਗੇਟਿਵ ਲੈ ਕੇ ਆਉਂਦੇ। ਅਸੀਂ ਕਹਿੰਦੇ ਆ ਕਿ ਭਾਈ ਤੁਹਾਡੀਆਂ ਪ੍ਰਾਪਰਟੀਆਂ ਬਚਾਉਣ ਦੇ ਲਈ ਤੁਹਾਡੀ ਸਰਕਾਰ 'ਚ 101 ਕਰੋੜ 18 ਲੱਖ ਰੁਪਇਆ ਲਾਤਾ। ਜਿਸ ਪ੍ਰਾਪਰਟੀ ਤੁਸੀਂ, ਪਲੀਜ਼, ਜਿਸ ਪ੍ਰਾਪਰਟੀ ਤੁਸੀਂ ਕਹਿ ਰਹੇ ਹੋ, ਜਿਸ ਪ੍ਰਾਪਰਟੀ ਨੂੰ ਤੁਸੀਂ ਬਚਾਉਣ ਦੇ ਲਈ, ਸਰ, ਜਿਹਦੀ ਕੀਮਤ 25 ਲੱਖ ਆ, ਜਿਸ ਪ੍ਰਾਪਰਟੀ ਦੀ ਪ੍ਰਾਪਰਟੀ 25 ਲੱਖ ਆ, ਉਹ ਤੇ 1 ਕਰੋੜ 18 ਲੱਖ ਰੁਪਏ ਲਾਤਾ।
ਠੀਕ ਹੈ। Thank you.
ਔਰ ਹਰ ਗੱਲ ਤੇ ਕੀ ਕ੍ਰਿਟਿਸਿਜ਼ਮ ਕਰਦੇ
Thank you, thank you, thank you, thank you. ਹਾਂ, ਪਲੀਜ਼ ਦੱਸੋ ਜੀ, ਬਾਜਵਾ ਜੀ।
ਮੈਂ ਜ਼ਮੀਨ ਲਈ, ਇੱਕ ਮਿੰਟ ਸਰ, ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸਟੈਂਪ ਡਿਊਟੀ ਲਈ ਹੈ, ਮਾਲਕਾਂ ਕੋਲ ਲਈ ਹੈ, ਕਿਸੇ ਚੋਰ ਕੋਲ ਨਹੀਂ ਲਈ। ਨੰਬਰ 1, ਜੇ ਕਿਸੇ ਤੋਂ ਪੱਥਰ ਲਾਇਆ, ਤੁਹਾਡੀ ਸਰਕਾਰ ਨੇ ਲਾਇਆ। ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ, ਜਿਹੜਾ 12,000 ਕਰੋੜ ਰੁਪਈਆ ਐਕਸਾਈਜ਼ ਦਾ ਚੂਪ ਗਏ ਹੋ, ਕਦੀ ਉਹਦਾ ਵੀ ਮੈਂਸ਼ਨ ਕੀਤਾ ਈ? ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ, ਤੁਹਾਡੀ ਬੀਜੇਪੀ ਦੀ ਗੱਲ ਹੈ, ਇਸੇ ਗੱਲ ਕਰ ਤੈਨੂੰ ਛੱਡਿਆ, ਅਜੇ ਤੱਕ ਅੰਦਰ ਨਹੀਂ ਦਿੱਤਾ। ਜਿਹੜਾ ਡਿਸਟਿਲਰੀਆਂ, 30-32 ਡਿਸਟਿਲਰੀਆਂ ਕੋਲ, ਸਰ ਮੇਰੀ ਸੁਣੋ, 1.25 ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਪੈਸੇ ਲੈਂਦਾ ਹੈ ਐਕਸਾਈਜ਼ ਮਿਨਿਸਟਰ।
ਚਲੋ।
1.25 ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਲੈਂਦਾ, 35 ਤੋਂ 40 ਕਰੋੜ ਰੁਪਈਆ ਤਾਂ ਕੱਲਾ ਡਿਸਟਿਲਰੀਆਂ ਕੋਲੋਂ ਖਾਂਦਾ।
ਬੈਠੋ, ਬੈਠੋ।
1.25
ਆਪਣਾ ਚੀਮਾ ਜੀ, ਮੇਰਾ ਖਿਆਲ ਹੈ ਆਪਾਂ ਇਹਨੂੰ ਨਾ ਇਹਨੂੰ ਆਪਸ ਵਿੱਚ ਨਾ ਬਣਾਓ।
ਝੂਠ ਦੇ ਕੋਈ ਹੁਣ ਕੁਛ ਨਹੀਂ ਬੋਲਦੇ।
ਚੇਅਰ ਨੂੰ ਐਡਰੈਸ ਕਰੋ। ਚੇਅਰ ਨੂੰ ਐਡਰੈਸ ਕਰੋ।
ਮਿਸਟਰ ਬਾਜਵਾ, ਮਿਸਟਰ ਬਾਜਵਾ, 1 ਕਰੋੜ 18 ਲੱਖ ਰੁਪਈਆ ਕਾਂਗਰਸ ਟਾਈਮ ਲੱਗਿਆ ਸੀਗਾ, ਕਾਂਗਰਸ ਦੇ ਸਮੇਂ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬੋਲੀ ਜਾਂਦੇ ਯਾਰ, ਹੈ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਲਗਾਤਾਰ ਪੰਜਾਬ ਨੂੰ ਲੁੱਟ ਕੇ, ਪੰਜਾਬ ਨੂੰ ਬਰਬਾਦ ਕਰਕੇ ਤੁਸੀਂ ਬੰਨਾਂ ਦੇ ਅੰਦਰ ਜ਼ਮੀਨਾਂ ਖਰੀਦਦੇ ਨੇ। ਕਿਉਂ ਖਰੀਦਦੇ ਨੇਗੇ? ਕਿਉਂਕਿ ਡੀਸਿਲਟਿੰਗ ਕਰਨੀ ਆ। ਕਿਉਂ ਖਰੀਦਦੇ ਨੇਗੇ? ਕਿਉਂਕਿ ਮਾਈਨਿੰਗ ਕਰਨੀ ਆ। ਤੁਸੀਂ ਲੋਕ, ਤੁਸੀਂ ਬਰਬਾਦ ਬਰਬਾਦ ਕੀਤਾ ਗਿਆ।
ਚਲੋ ਬੈਠੋ ਜੀ। ਬੈਠੋ, ਬੈਠੋ, ਬੈਠੋ।
ਝੂਠ ਬੋਲਣ ਤੋਂ ਸਿਵਾਏ ਮਿਸਟਰ ਬਾਜਵਾ ਪੰਜਾਬ ਦੇ ਅੰਦਰ ਉਹ ਲੀਡਰ ਆ ਕਾਂਗਰਸ ਪਾਰਟੀ ਦਾ ਜਿਹੜਾ ਸਿਰਫ
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ।
ਤੱਥ ਸਾਹਮਣੇ ਆਉਂਦੇ ਨੇ, ਜਦੋਂ ਤੱਥ ਸਾਹਮਣੇ ਆਉਂਦੇ ਨੇ ਤਾਂ ਮਿਰਚਾਂ ਲੱਗਦੀਆਂ ਨੇਗੀਆਂ ਤਾਂ
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਨਾ ਰਿਕਾਰਡ ਕੀਤਾ ਜਾਵੇ।
ਹਾਂ।
ਠੀਕ ਹੈ ਜੀ।
ਕੋਲੇ ਨੇਗੇ।
ਬੈਠੋ ਜੀ।
ਰਾਣਾ ਜੀ, ਲੈ ਲਓ ਕਾਗਜ਼। 1 ਕਰੋੜ 18 ਲੱਖ ਰੁਪਈਆ, 1 ਕਰੋੜ 18 ਲੱਖ ਰੁਪਈਆ।
ਮੰਤਰੀ ਜੀ, ਬੈਠੋ। ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ। ਗੁਰਪ੍ਰੀਤ, ਬੋਲੋ ਜੀ। ਬੈਠੋ ਮੰਤਰੀ ਜੀ, ਹੋ ਗਈ ਗੱਲ ਤੁਹਾਡੀ, ਆ ਗਈ ਤੁਹਾਡੀ ਗੱਲ ਆ ਗਈ, ਰਿਪੀਟ ਕਰਨ ਦਾ ਫਾਇਦਾ ਨਹੀਂ। ਬੈਠੋ ਜੀ।